ਲੋਕਾਂ ਤੇ ਹੋਏ ਤਸ਼ੱਦਦ ਅਤੇ ਬੇਅਦਬੀ ਮੁੱਦੇ ਨੂੰ ਲੈ ਕੇ ਹਰ ਵਾਰ ਸ਼੍ਰੋਮਣੀ ਅਕਾਲੀ ਦਲ ਸਵਾਲਾਂ ਦੇ ਵਿੱਚ ਘਿਰ ਜਾਂਦੀ ਹੈ ਤੇ ਹੁਣ ਇੱਕ ਵਾਰ ਫਿਰ ਸਵਾਲਾਂ ਦੇ ਵਿੱਚ ਘਿਰੀ ਹੋਈ ਹੈ। ਦੱਸ ਦਈਏ ਕਿ ਹੁਣ ਲੱਖਾ ਸਿਧਾਣਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੁਝ ਬਾਦਲ ਪਰਿਵਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਜੋ ਵੀ ਪੁਰਾਣੇ ਥੋੜੇ ਸਮੇਂ ਪਹਿਲਾਂ ਕੁਝ ਹੋਇਆ ਸੀ ਤੇ ਲੋਕਾਂ ਦੇ ਨਾਲ ਤਸ਼ੱਦਦ ਕੀਤਾ ਗਿਆ, ਉਹ ਕਦੇ ਵੀ ਭੁੱਲ ਜਿਹੜਾ ਨਹੀਂ ਸਕਦੇ। ਤੇ ਜਿਸ ਤੋਂ ਬਾਅਦ ਬਾਦਲ ਪਰਿਵਾਰ ਤੇ ਤਿੱਖੇ ਨਿਸ਼ਾਨੇ ਆ ਜਿਹੜੇ ਲੱਖਾ ਸਿਧਾਣਾ ਦੇ ਵੱਲੋਂ ਸਾਧੇ ਗਏ ਰਹੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਤਾਂ ਤੁਸੀਂ ਸਾਰਿਆਂ ਨੇ ਤਕਰੀਬਨ ਉਹ ਕਹਾਣੀ ਸੁਣੀ ਆ ਕਿ ਕਿੰਨਾ ਜ਼ੁਲਮ ਉਹਨਾਂ ਤੇ ਹੋਇਆ, ਕਿੰਨਾ ਤਸ਼ੱਦਦ ਹੋਇਆ, ਕਿੰਨੇ ਤਸੀਹੇ ਦੇ ਦੇ ਕੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਗਿਆ। ਆਪਾਂ ਉਸ ਗਦਾਰੇ ਕੌਮ ਇਨਸਾਨ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਤੇ ਉਹਦੀ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਕੀ ਭੂਮਿਕਾ ਰਹੀ ਹੈ, ਕੀ ਯੋਗਦਾਨ ਰਿਹਾ, ਇਹ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਆਪਾਂ ਮੋਟੇ ਜਿਹੇ ਰੂਪ ਦੇ ਵਿੱਚ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨਾਲ ਜਿਹੜੀ ਉਸ ਸਮੇਂ ਬੀਤੀ ਆ, ਵੈਸੇ ਤੁਸੀਂ ਉਹਦੇ ਪਰਿਵਾਰ ਤੋਂ ਵੀ ਸੁਣ ਲਿਆ, ਉਸ ਸਮੇਂ ਦੇ ਮੌਕੇ ਦੇ ਗਵਾਹਾਂ ਤੋਂ ਵੀ ਸੁਣ ਲਿਆ, ਪਰ ਮੈਂ ਚਾਹੁੰਦਾ ਕਿ ਇੱਕ ਵਾਰੀ ਆਪਾਂ ਵੀ ਉਹ ਗੱਲਬਾਤ ਸਾਂਝੀ ਕਰ ਲਈਏ ਕਿ ਜੋ ਉਸ ਸਮੇਂ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨਾਲ ਹੋਈ। ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ 25 ਦਸੰਬਰ 1992 ਨੂੰ ਜਦੋਂ ਉਹ ਆਪਣੇ ਪਿੰਡ ਕਾਉਂਕੇ ਕਲਾਂ ਦੇ ਗੁਰੂ ਘਰ ਦੇ ਵਿੱਚ ਕਥਾ ਕਰ ਰਹੇ ਸੀ, ਉਸ ਸਮੇਂ ਸਾਰੇ ਨਗਰ ਦੇ ਸਾਹਮਣੇ ਉਹਨੂੰ ਗੁਰਮੀਤ ਸਿੰਘ ਜਿਹੜਾ ਇੰਸਪੈਕਟਰ ਸੀ ਉਸ ਸਮੇਂ ਦਾ, ਗ੍ਰਿਫਤਾਰ ਕਰਕੇ ਲੈ ਕੇ ਆਉਂਦਾ ਆਪਣੇ ਨਾਲ। ਸਾਰੇ ਪਿੰਡ ਨੇ ਉਹ ਦੇਖਿਆ। ਉਸ ਤੋਂ ਬਾਅਦ ਜਿਹੜਾ ਹਠੂਰ ਵਾਲਾ ਪੁਲਿਸ ਮੁਲਾਜ਼ਮ ਸੀਗਾ, ਭਾਈ ਦਰਸ਼ਨ ਸਿੰਘ ਸ਼ਾਇਦ ਉਹਦਾ ਨਾਂ ਹੈ ਹਠੂਰ ਵਾਲੇ ਦਾ, ਉਹਨਾਂ ਨੇ ਸਾਰੀ ਕਹਾਣੀ ਬਿਆਨ ਕੀਤੀ, ਕਿਉਂਕਿ ਉਹ ਮੌਕੇ ਦੇ ਉੱਤੇ ਚਸ਼ਮਦੀਦ ਗਵਾਹ ਸੀ ਉਹ ਸਾਰੀ ਘਟਨਾ ਦੇ, ਕਿ ਕਿਵੇਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਸ ਸਮੇਂ ਦਾ ਬੁੱਚੜ ਸਵਰਨ ਘੋਟਣਾ, ਜਿਹਦੇ ਬਾਰੇ ਬਹੁਤ ਵਾਰੀ ਆਪਾਂ ਸੁਣਿਆ ਕਿ ਕਿੰਨਾ ਜ਼ੁਲਮ ਢਾਹਿਆ ਉਸ ਸਮੇਂ ਉਹਨਾਂ ਬੁੱਚੜਾਂ ਨੇ, ਚਾਹੇ ਉਹ ਕੇਪੀਐਸ ਗਿੱਲ ਹੋਵੇ, ਚਾਹੇ ਉਹ ਸੁਮੇਧ ਸੈਣੀ ਹੋਵੇ, ਚਾਹੇ ਉਹ ਘੋਟਣੇ ਵਰਗੇ ਹੋਣ ਜਾਂ ਹੋਰ ਵੀ ਅਨੇਕਾਂ ਜਿਹੜੇ ਪੰਜਾਬ ਦੇ ਵਿੱਚੋਂ ਬੁੱਚੜ ਸੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ।
15-15, 20-20 ਸਾਲ ਦੇ ਜਿਹੜੇ ਨੌਜਵਾਨ ਸੀ ਸਾਡੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ-ਮਾਰ ਕੇ ਕਿਵੇਂ ਡਰੇਨਾਂ ਦੇ ਵਿੱਚ, ਕਿਵੇਂ ਨਹਿਰਾਂ ਦੇ ਵਿੱਚ ਰੋੜ੍ਹੇ ਸੀ, ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਸੋ ਗੱਲ ਕਰਦੇ ਹਾਂ ਆਪਾਂ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਕਿ ਜਦੋਂ ਉਹਨਾਂ ਨੂੰ ਫੜ ਲਿਆ ਜਾਂਦਾ, ਫੜਨ ਤੋਂ ਬਾਅਦ ਅੰਨ੍ਹਾ ਤਸ਼ੱਦਦ ਢਾਇਆ ਜਾਂਦਾ, ਸੋਢੀ ਡੀਐਸਪੀ, ਗੁਰਮੀਤ ਇੰਸਪੈਕਟਰ, ਸ਼ਿਵ ਵਰਮੇ ਵਰਗੇ, ਘੋਟਣਾ ਦੀ ਅਗਵਾਈ ਕਰ ਰਿਹਾ, ਸੈਣੀ ਵਰਗੇ ਸਾਰੇ ਬੁੱਚੜ ਇਕੱਠੇ ਹੁੰਦੇ ਆ। ਕਿਵੇਂ ਉਹਨੂੰ 180 ਡਿਗਰੀ ਦੇ ਉੱਤੇ ਲਿਜਾ ਕੇ ਉਹਦੇ ਚੱਡੇ ਪਾੜੇ ਜਾਂਦੇ ਆ। ਕਿਵੇਂ ਉਸ ਤੋਂ ਬਾਅਦ ਉਹ ਕਹਾਣੀ ਜਿਹੜੀ ਹਠੂਰ ਵਾਲਾ ਸੁਣਾਉਂਦਾ ਪੁਲਿਸ ਮੁਲਾਜ਼ਮ ਕਿ ਉਹਦਾ ਸਾਰਾ ਸਰੀਰ ਜਿਹੜਾ ਉਹਨੂੰ ਨਿਰਵਸਤਰ ਕਰਕੇ ਖੁੱਲ੍ਹੇ ਮੈਦਾਨ ਦੇ ਵਿੱਚ ਠੰਡ ਦੇ ਮਹੀਨੇ ਸੁੱਟ ਦਿੱਤਾ ਜਾਂਦਾ, ਚੱਡੇ ਚੁੱਡੇ ਪਾੜ ਕੇ ਕੁੱਟਮਾਰ ਕਰਕੇ ਪੁੱਠਾ ਟੰਗ ਦਿੱਤਾ ਜਾਂਦਾ ਹੈ। ਤਾਂ ਉਸ ਸਮੇਂ ਉਹ ਇਹ ਵੀ ਦੱਸਦਾ ਵੀ ਜਿਹੜਾ ਗੁਰਮੀਤ ਇੰਸਪੈਕਟਰ ਹੁੰਦਾ ਉਹਨੂੰ ਤਰਸ ਵੀ ਆਉਂਦਾ ਤੇ ਉਹ ਰਾਤ ਨੂੰ ਉਹਨੂੰ ਮਾੜਾ ਮੋਟਾ ਹੀਟਰ ਲਾ ਦਿੰਦਾ ਤੇ ਨਾਲ ਉੱਤੇ ਕੋਈ ਲੀੜਾ ਕੰਬਲ ਦੇ ਦਿੰਦਾ। ਤਾਂ ਜਦੋਂ ਇਹ ਗੱਲ ਘੋਟਣਾ ਉੱਥੇ ਆਉਂਦਾ ਹੈ ਸੀਆਈਏ ਸਟਾਫ ਦੇ ਵਿੱਚ, ਘੋਟਣੇ ਨੂੰ ਪਤਾ ਲੱਗਦਾ, ਘੋਟਣਾ ਦੇਖਦਾ ਵੀ ਕੱਪੜਾ ਕਿਹਨੇ ਦਿੱਤਾ, ਹੀਟਰ ਕਿਹਨੇ ਲਾਇਆ, ਤਾਂ ਹੋਰ ਬਹੁਤ ਗੰਦੀਆਂ ਗਾਲਾਂ ਬਹੁਤ ਬਕਦਾ ਉਹ ਗੁਰਮੀਤ ਨੂੰ ਵੀ, ਇੰਸਪੈਕਟਰ ਨੂੰ ਵੀ, ਤੇਰਾ ਇਹ ਜਮਾਈ ਲੱਗਦਾ, ਤੂੰ ਇਹਨੂੰ ਐ ਸਾਂਭ ਰਿਹਾ। ਸੋ ਉਸ ਤੋਂ ਬਾਅਦ ਕੱਪੜਾ ਲਾਹ ਕੇ ਉਹ ਪਰੇ ਮਾਰਦਾ, ਹੀਟਰ ਪੱਟ ਕੇ ਪਰੇ ਮਾਰਦਾ ਤੇ ਗੁਪਤ ਅੰਗਾਂ ਦੇ ਭਾਈ ਸਾਹਿਬ ਦੇ ਠੁੱਡੇ ਮਾਰਨ ਲੱਗਦਾ ਤੇ ਭਾਈ ਸਾਹਿਬ ਦੇ ਗੁਪਤ ਅੰਗਾਂ ਦੇ ਵਿੱਚ ਖੂਨ ਚੱਲ ਪੈਂਦਾ ਤੇ ਫਿਰ ਬੁੱਚੜ ਉੱਚੀ ਹਾਸਾ ਹੱਸਦਾ ਤੇ ਕਹਿੰਦਾ ਸਿਪਾਹੀਆਂ ਨੂੰ, ਆਪਣੇ ਨਾਲ ਦਿਆਂ ਨੂੰ, ਮੁਲਾਜ਼ਮਾਂ ਨੂੰ, ਹੋਰਾਂ ਨੂੰ ਕਿ ਆਹ ਦੇਖੋ, ਆਹ ਕੌਮ ਦਾ ਜਥੇਦਾਰ, ਇਹਦਾ ਪਿਸ਼ਾਬ ਨਿਕਲ ਗਿਆ। ਤਾਂ ਉਸ ਸਮੇਂ ਹੀ ਕੋਈ ਉੱਥੇ ਪੁਲਿਸ ਵਾਲਾ ਵੀ ਖੜ੍ਹਾ ਹੁੰਦਾ, ਕਈ ਚੰਗੇ ਵੀ ਹੁੰਦੇ ਆ ਜਿਨ੍ਹਾਂ ਦੇ ਅੰਦਰ ਇਨਸਾਨ ਜਿਉਂਦਾ ਹੁੰਦਾ, ਜਿਨ੍ਹਾਂ ਦੇ ਅੰਦਰ ਮਨੁੱਖਤਾ ਜਿਉਂਦੀ ਹੁੰਦੀ ਹੈ, ਉਹ ਦਰਦ ਵੀ ਕਰਦੇ ਆ, ਹਾਇਆ ਦਇਆ ਵੀ ਕਰਦੇ ਆ, ਉਹਨਾਂ ਦੇ ਅੰਦਰ ਦਰਦ ਵੀ ਹੁੰਦਾ। ਸੋ ਉਹ ਕਹਿੰਦਾ ਜੀ ਇਹ ਪਿਸ਼ਾਬ ਨਹੀਂ, ਇਹ ਖੂਨ ਚੱਲਿਆ। ਤੇ ਉਹਨੂੰ ਵੀ ਉਹ ਘੋਟਣਾ ਗਾਲਾਂ ਕੱਢਦਾ। ਉਸ ਤੋਂ ਬਾਅਦ ਕਿਵੇਂ ਉਹਦੀ ਅੱਖ ਕੱਢੀ ਜਾਂਦੀ ਆ, ਜਥੇਦਾਰ ਕਾਉਂਕੇ ਦੀ ਅੱਖ ਕੱਢ ਦਿੱਤੀ ਜਾਂਦੀ ਹੈ। ਫਿਰ ਕਿਵੇਂ ਉਹਦੇ ਗੋਲੀ ਮਾਰ ਕੇ ਉਹਨੂੰ ਅੱਧ ਮਰਿਆ ਕਰਕੇ ਉਹਦਾ ਟੋਟੇ ਟੋਟੇ ਕਰਕੇ ਸਰੀਰ ਵੱਢਿਆ ਜਾਂਦਾ ਹੈ ਤੇ ਵੱਢ ਕੇ ਉਸ ਤੋਂ ਬਾਅਦ ਉਹ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਉਸ ਸਮੇਂ ਦਾ ਜਿਹੜਾ ਮੌਕੇ ਦਾ ਗਵਾਹ ਹੈ ਉਹ ਬਿਆਨ ਕਰ ਰਿਹਾ ਹੈ ਵੀ ਇੰਨਾ ਤਸ਼ੱਦਦ ਹੋਇਆ। ਮੈਂ ਕਹਿੰਦਾ ਅੱਜ ਵੀ ਆਪਾਂ 31 ਸਾਲ ਬਾਅਦ, ਅੱਜ ਆਪਾਂ 31 ਸਾਲ ਬਾਅਦ ਇਹ ਗੱਲ ਸੁਣ ਰਹੇ ਹਾਂ, ਤਾਂ 31 ਸਾਲ ਬਾਅਦ ਸੁਣ ਕੇ ਵੀ ਲੂੰ ਕੰਡੇ ਖੜ੍ਹੇ ਹੁੰਦੇ ਆ, ਰੂਹ ਕੰਬ ਉੱਠਦੀ ਹੈ ਵੀ ਇੰਨਾ ਤਸ਼ੱਦਦ ਯਾਰ। ਮੈਂ ਕਹਿੰਦਾ ਉਸ ਸਮੇਂ ਧਰਤੀ ਪਾਟ ਗਈ ਹੋਣੀ ਆ, ਅਸਮਾਨ ਹਿੱਲ ਗਿਆ ਹੋਣਾ।
ਇੰਨੇ ਘੋਰ ਤਸ਼ੱਦਦ ਦੇ ਨਾਲ, ਇੰਨਾ ਜ਼ੁਲਮ ਜਿਹੜਾ ਹੋਇਆ ਭਾਈ ਜਥੇਦਾਰ ਕਾਉਂਕੇ ਦੇ ਉੱਤੇ। ਅੱਜ ਜਦੋਂ ਉਹ ਰਿਪੋਰਟ ਜਨਤਕ ਹੋਈ ਹੈ, ਜਿਹੜੀ ਮਨੁੱਖੀ ਅਧਿਕਾਰ ਕਮਿਸ਼ਨ ਨੇ, ਉਸ ਸਮੇਂ ਦਾ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ, ਉਹਨੇ ਰਿਪੋਰਟ ਜਿਹੜੀ ਜਨਤਕ ਕੀਤੀ ਹੈ, ਜਿਹੜੀ ਸਾਰੀ ਰਿਪੋਰਟ ਤਾਂ ਨਹੀਂ ਸਾਹਮਣੇ ਆਈ, ਪਰ ਕੁਝ ਜਿਹੜੇ ਪੰਨੇ ਨੇ ਉਹਦੇ ਉਹ ਸਾਹਮਣੇ ਆਏ ਆ। ਹੁਣ ਇਹ ਤਾਂ ਸੀ ਭਾਈ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਕਹਾਣੀ। ਉਸ ਤੋਂ ਇਲਾਵਾ ਵੀ ਅੱਗੇ ਉਹਦੇ ਪਰਿਵਾਰ ਨਾਲ ਕੀ ਬੀਤਿਆ, ਉਹ ਵੀ ਅੱਜ ਉਹਦਾ ਜਿਹੜਾ ਪੁੱਤਰ ਹੈ ਭਾਈ ਗੁਰਦੇਵ ਸਿੰਘ ਕਾਉਂਕੇ ਦਾ, ਹਰੀ ਸਿੰਘ, ਉਹ ਦੱਸ ਰਿਹਾ ਹੈ ਕਿ ਕਿਵੇਂ ਸਾਡੇ ਤੇ ਵੀ ਤਸ਼ੱਦਦ ਹੋਇਆ, ਕਿਵੇਂ ਸਾਨੂੰ ਵੀ ਚੱਕ ਕੇ ਲੈ ਗਏ, ਕਿਵੇਂ ਉਸ ਸਮੇਂ ਉਹਦੇ ਪੁੱਤਰ ਦੇ ਉੱਤੇ, ਉਹਦੇ ਮੁੰਡੇ ਦੇ ਉੱਤੇ, ਹਰੀ ਸਿੰਘ ਦੇ ਉੱਤੇ, ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮੁੰਡੇ ਦੇ ਉੱਤੇ ਬੰਬ ਧਮਾਕੇ ਦਾ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਤਾਂ ਕਿ ਇਹ ਬੋਲਣ ਨਾ, ਆਵਾਜ਼ ਨਾ ਉਠਾਉਣ, ਚੁੱਪ ਕਰ ਜਾਣ ਡਰ ਕੇ। ਜਿਹਦੀ ਉਮਰ ਉਸ ਸਮੇਂ 14-15 ਸਾਲ ਦੀ ਸੀ, ਉਹਦੇ ਬੰਬ ਧਮਾਕੇ ਦਾ ਪਰਚਾ ਦਰਜ ਕਰ ਦਿੱਤਾ ਗਿਆ। ਇਹ ਇੱਕ ਕਹਾਣੀ ਨਹੀਂ, ਇਹ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਆ। ਇਹ ਤਾਂ ਹਲੇ ਬਹੁਤ ਜਿਹੜੇ ਤੱਥ ਐਸੇ, ਜਿਹੜੀਆਂ ਕਹਾਣੀਆਂ, ਜਿਹੜਾ ਬੁੱਚੜਪਣਾ ਇਹਨਾਂ ਨੇ ਕੀਤਾ ਉਦੋਂ, ਜੋ ਘਾਣ ਕੀਤਾ, ਜੋ ਜ਼ੁਲਮ ਕੀਤਾ, ਸਾਹਮਣੇ ਨਹੀਂ ਆਇਆ ਹਲੇ, ਇਹ ਤਾਂ ਕੁਝ ਵੀ ਨਹੀਂ ਹਲੇ। ਪਰ ਹੁਣ ਆਪਾਂ ਆਉਨੇ ਆ ਉਦੋਂ ਅੱਗੇ ਕਿ ਅੱਜ ਜਦੋਂ ਉਹ ਰਿਪੋਰਟ ਸਾਹਮਣੇ ਆਈ ਆ, ਅੱਜ 31 ਸਾਲ ਬਾਅਦ ਵੀ ਦੇਖੋ, ਅੱਜ ਕਾਰਨਾਮੇ ਦੇਖੋ ਇਹਨਾਂ ਦੇ, ਪੁਲਿਸ ਦੇ, ਪ੍ਰਸ਼ਾਸਨ ਦੇ, ਸਰਕਾਰਾਂ ਦੇ, 31 ਸਾਲ ਬਾਅਦ ਵੀ ਉਹ ਰਿਪੋਰਟ ਦੇ ਵਿੱਚ ਇੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਦਾ ਭਾਈ ਹਲੇ ਵੀ ਭਗੌੜਾ ਹੈ। ਭਾਈ ਗੁਰਦੇਵ ਸਿੰਘ ਕਾਉਂਕੇ, ਜਿਹਨੂੰ ਕੋਹ ਕੋਹ ਕੇ ਮਾਰਿਆ ਗਿਆ, ਇੰਨਾ ਤਸ਼ੱਦਦ ਕੀਤਾ ਗਿਆ, ਉਹਨੂੰ ਅੱਜ ਉਹ ਰਿਪੋਰਟ ਦੇ ਵਿੱਚ ਕੀ ਦਿਖਾਇਆ ਗਿਆ ਕਿ ਇਹਦਾ ਭਾਈ ਹਾਲੇ ਵੀ ਪੁਲਿਸ ਰਿਕਾਰਡ ਦੇ ਮੁਤਾਬਕ ਭਗੌੜਾ ਹੈ, ਜਿਹਨੂੰ ਪਿੰਡ ਦੇ ਗੁਰਦੁਆਰੇ ਦੇ ਵਿੱਚੋਂ ਫੜ ਕੇ ਲਿਆਏ ਆ, ਸਾਰੇ ਪਿੰਡ ਦੇ ਸਾਹਮਣੇ ਲਿਆਏ ਆ। ਹੁਣ ਆਪਾਂ ਅੱਗੇ ਆਉਨੇ ਆ, ਹੁਣ ਆਪਾਂ ਆਉਨੇ ਆ ਫਕਰੇ ਕੌਮ, ਜਿਨ੍ਹਾਂ ਨੂੰ ਮਿਲਿਆ ਹੋਇਆ ਖਿਤਾਬ ਆ, ਤੁਸੀਂ ਸਾਰੇ ਜਾਣਦੇ ਹੋ ਕਿ ਫਕਰੇ ਕੌਮ ਕਿਹਨਾਂ ਨੂੰ ਖਿਤਾਬ ਮਿਲਿਆ। ਸੋ ਇੱਕ ਸੀ ਉਹ ਬੁੱਚੜ, ਉਹ ਬੇਅੰਤੇ ਵਰਗੇ, ਉਹ ਕੇਪੀ ਗਿੱਲ ਵਰਗੇ, ਉਹ ਸੈਣੀ ਵਰਗੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਮਾਰਿਆ, ਪੰਜਾਬ ਦਾ ਕਤਲੇਆਮ ਕੀਤਾ, ਪੰਜਾਬ ਨੂੰ ਲਹੂ ਲੁਹਾਨ ਕੀਤਾ। ਉਹ ਤਾਂ ਸਾਰਿਆਂ ਨੂੰ ਪਤਾ, ਗੱਲ ਜੱਗ ਜ਼ਾਹਰ ਹੈ। ਇੱਕ ਸੀਗੇ ਜਿਨ੍ਹਾਂ ਦੇ ਪੰਥ ਦਾ ਮੁਖੌਟਾ ਪਾਇਆ ਹੋਇਆ ਸੀ, ਜਿਨ੍ਹਾਂ ਦੇ ਆਪਣੇ ਆਪ ਦੇ ਉੱਤੇ ਇਹ ਕਹਾਉਂਦੇ ਸੀ ਕਿ ਅਸੀਂ ਬਹੁਤ ਵੱਡੇ ਸਿੱਖਾਂ ਦੇ ਹਿਤੈਸ਼ੀ ਹਾਂ, ਅਸੀਂ ਕੌਮ ਦੇ ਹਿਤੈਸ਼ੀ ਹਾਂ। ਜਦੋਂ 97 ਦੇ ਵਿੱਚ ਸਰਕਾਰ ਬਣਦੀ ਹੈ, ਬਾਦਲ ਸਿਆਂ ਦੀ, ਤਾਂ 97 ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਬਾਦਲ ਨੇ ਕਿਹਾ ਕਿ ਅਸੀਂ ਜਿੰਨੇ ਸਾਡੇ ਝੂਠੇ ਮੁਕਾਬਲੇ ਹੋਏ ਨੇ, ਜੋ ਸਾਡੇ ਤਸ਼ੱਦਦ ਹੋਇਆ ਸਾਡੀ ਪੰਜਾਬ ਦੀ ਜਵਾਨੀ ਤੇ, ਜੋ ਸਾਡੀਆਂ ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ ਨੇ, ਅਸੀਂ ਸਾਰੇ ਦਾ ਇਨਸਾਫ ਦਿਵਾਵਾਂਗੇ। ਉਹ ਸਾਰੇ ਬੰਦੇ ਅਸੀਂ ਸਾਹਮਣੇ ਲਿਆ ਕੇ ਕੇਸ ਦਰਜ ਕਰਾਵਾਂਗੇ, ਕਚਹਿਰੀ 'ਚ ਖੜੇ ਕਰਾਂਗੇ, ਜੇਲ੍ਹਾਂ ਦੇ ਵਿੱਚ ਸੁੱਟਾਂਗੇ। ਇਹ ਗੱਲ ਚੋਣ ਮੈਨੀਫੈਸਟੋ 97 ਦੇ ਵਿੱਚ ਬਾਦਲ ਦਰਜ ਕਰਦਾ, ਲੋਕਾਂ ਨਾਲ ਵਾਅਦੇ ਕਰਦਾ ਕਿ ਤੁਸੀਂ ਸਾਡੀ ਸਰਕਾਰ ਲੈ ਕੇ ਆਓ, ਅਸੀਂ ਕੱਲੀ ਕੱਲੀ ਗੱਲ ਦਾ ਇਹਨਾਂ ਬੁੱਚੜਾਂ ਤੋਂ ਹਿਸਾਬ ਲਵਾਂਗੇ। ਇਹ ਗੱਲਾਂ ਬਾਦਲ ਉਸ ਸਮੇਂ ਆਮ ਸਟੇਜਾਂ ਤੇ ਬੋਲਦਾ ਤੇ ਲੋਕ ਭਰੋਸਾ ਕਰਕੇ ਵੱਡਾ ਬਹੁਮਤ ਦੇ ਕੇ ਬਾਦਲ ਨੂੰ ਜਿਤਾ ਕੇ 97 ਦੇ ਵਿੱਚ ਸਰਕਾਰ ਬਣਾਉਂਦੇ ਆ। ਸਭ ਤੋਂ ਪਹਿਲਾਂ ਸਰਕਾਰ ਜਦੋਂ ਬਣਦੀ ਹੈ ਤਾਂ ਬੀਬੀ ਖਾਲੜਾ ਜਾਂਦੀ ਹੈ, ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ, ਉਹਦੇ ਇਨਸਾਫ ਦੇ ਲਈ। ਤਾਂ ਉਹਨੂੰ ਵੀ ਇਹ ਪ੍ਰਕਾਸ਼ ਸਿੰਘ ਕਹਿੰਦਾ ਕਿ ਬੀਬੀ ਛੱਡ ਹੁਣ ਪਿਛਲੀਆਂ ਗੱਲਾਂ ਨੂੰ, ਆਪਾਂ ਅੱਗੇ ਵਧੀਏ। ਉਸ ਤੋਂ ਬਾਅਦ ਕੀ ਹੁੰਦਾ, ਗੱਲ ਧਿਆਨ ਨਾਲ ਸੁਣ ਲਿਓ। ਹੁਣ ਆਪਾਂ ਗੱਲ ਤੇ ਆਉਣੇ ਆ ਜਿਹੜੀ ਅਸਲ ਗੱਲ ਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਵਾਲੀ ਗੱਲ ਚੱਲ ਰਹੀ ਹੈ, ਉਹ ਤੇ ਕੀ ਹੁੰਦਾ। ਤਾਂ ਉਸ ਸਮੇਂ ਜਦੋਂ ਸਰਕਾਰ ਬਣਦੀ ਆ 1997 ਦੇ ਵਿੱਚ, ਤਾਂ 1998 ਦੇ ਵਿੱਚ ਇੱਕ ਵਫਦ ਮਿਲਣ ਜਾਂਦਾ ਹੈ, ਜਿਹਦੇ ਵਿੱਚ ਜੱਜ ਅਜੀਤ ਸਿੰਘ ਬੈਂਸ ਤੋਂ ਇਲਾਵਾ ਜਨਰਲ ਨਰਿੰਦਰ ਸਿੰਘ, ਬੀਬੀ ਸਰਜੀਤ ਕੌਰ, ਇੱਕ ਰਾਮ ਨਾਰਾਇਣ ਨਾਂ ਦਾ ਇੱਕ ਹਿੰਦੂ ਜਿਹੜਾ ਇਨਸਾਨ ਸੀਗਾ, ਜਿਹਨੇ ਭਾਈ ਜਸਵੰਤ ਸਿੰਘ ਖਾਲੜੇ ਵਾਂਗ ਬਹੁਤ ਜ਼ਿਆਦਾ ਕੰਮ ਕੀਤਾ, ਜਿਹੜੀਆਂ ਲਾਸ਼ਾਂ ਉਦੋਂ ਲਾਵਾਰਸ ਕਹਿ ਕੇ ਸਾੜ ਦਿੱਤੀਆਂ ਗਈਆਂ ਸੀਗੀਆਂ, ਉਹਦੇ ਉੱਤੇ ਇਹਨਾਂ ਨੇ ਬਹੁਤ ਕੰਮ ਕੀਤਾ। ਇੱਕ ਇਹ ਇਨਸਾਨ ਤੇ ਇੱਕ ਜਸਪਾਲ ਸਿੰਘ ਢਿੱਲੋਂ। ਇਹ ਪੰਜ ਇਨਸਾਨਾਂ ਦਾ ਵਫਦ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਬਾਦਲ ਨੂੰ ਮਿਲਣ ਜਾਂਦਾ 98 ਦੇ ਵਿੱਚ ਕਿ ਤੁਸੀਂ ਭਾਈ ਗੁਰਦੇਵ ਸਿੰਘ ਕਾਉਂਕੇ ਵਾਲੀ ਜਿਹੜੀ ਘਟਨਾ ਹੋਈ ਹੈ ਇਹਨੂੰ ਸਾਹਮਣੇ ਲੈ ਕੇ ਆਓ ਤੇ ਜਿਹੜੇ ਬੰਦੇ ਦੋਸ਼ੀ ਹੈ, ਘੋਟਣੇ ਵਰਗੇ, ਡੀਐਸਪੀ ਸੋਢੀ ਵਰਗੇ, ਗੁਰਮੀਤ ਵਰਗੇ, ਜੋ ਵੀ ਬੰਦੇ ਦੋਸ਼ੀ ਆ ਉਹ ਬੰਦਿਆਂ ਨੂੰ ਆਪਾਂ ਜੇਲ੍ਹਾਂ ਸਿੱਟ ਕੇ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਜਿਹੜੀ ਉਹਨੂੰ ਇਨਸਾਫ ਮਿਲੇ, ਜਿਹੜੀ ਉਹਦੇ ਨਾਲ ਕਹਾਣੀ ਹੋਈ ਆ। ਤਾਂ ਉਹਦੇ ਚ ਕੀ ਹੁੰਦਾ ਕਿ ਪਹਿਲੇ ਸੱਟੇ ਤਾਂ ਬਾਦਲ ਇਹਨਾਂ ਨੂੰ ਮੋੜ ਦਿੰਦਾ ਹੈ ਕਿ ਕੋਈ ਗੱਲ ਨਹੀਂ, ਦੇਖਦੇ ਆ, ਤੇ ਨਾਲ ਇਹ ਵੀ ਕਹਿੰਦਾ ਕਿ ਤੁਸੀਂ ਨਵਾਂ ਬਖੇੜਾ ਖੜਾ ਕਰਦੇ ਹੋ, ਕਰੀ ਜਾਂਦੇ ਹੋ, ਮੈਥੋਂ ਤਾਂ ਪਹਿਲਾਂ ਵਾਲਾ ਹੀ ਨਹੀਂ ਲੋਟ ਆਉਂਦਾ ਜਿਹੜਾ ਜਸਵੰਤ ਸਿੰਘ ਖਾਲੜੇ ਵਾਲਾ। ਇਹ ਗੱਲ ਕਹਿੰਦਾ ਹੈ, ਇਹ ਮੈਂ ਨਹੀਂ ਕਹਿੰਦਾ, ਇਹ ਬੰਦੇ ਜਿਉਂਦੇ ਬੈਠੇ ਆ, ਇਹਨਾਂ ਚੋਂ ਹਲੇ ਕੁਝ ਬੰਦੇ ਜਿਉਂਦੇ ਆ। ਅੱਜ ਜਿਹੜਾ ਪੰਜ ਬੰਦਿਆਂ ਦਾ ਵਫਦ ਗਿਆ ਸੀ, ਇਹਨਾਂ ਤੋਂ ਪੁੱਛ ਲਓ ਵੀ ਇਹ ਗੱਲ ਹੋਈ ਹੈ ਕਿ ਨਹੀਂ ਹੋਈ। ਤਾਂ ਬਾਦਲ ਇਹ ਕਹਿ ਕੇ ਇਹਨਾਂ ਨੂੰ ਉੱਥੋਂ ਵਾਪਸ ਕਰ ਦਿੰਦਾ ਵੀ ਕੋਈ ਗੱਲ ਨਹੀਂ, ਦੇਖਾਂ, ਇੱਕ ਵਾਰ ਟਾਲਾ ਮਾਰਦਾ। ਅਗਲੀ ਵਾਰੀ ਇਹ ਵਫਦ ਫਿਰ ਮਿਲਣ ਜਾਂਦਾ ਤੇ ਬਾਦਲ ਨੂੰ 15 ਦਿਨਾਂ ਦਾ ਸਮਾਂ ਦਿੰਦਾ ਕਿ ਬਾਦਲ ਸਾਹਿਬ, ਜਾਂ ਤਾਂ ਇੱਥੇ ਕਾਰਵਾਈ ਕਰੋ ਤੇ ਨਹੀਂ ਅਸੀਂ ਹਾਈ ਕੋਰਟ ਜਾਵਾਂਗੇ।
ਇੰਨੀ ਗੱਲ ਸੁਣ ਕੇ ਬਾਦਲ ਇੱਕ ਕਮੇਟੀ ਬਣਾਉਂਦਾ, ADGP BP Tiwari ਉਹ ਕਮੇਟੀ ਦਾ ਮੁਖੀ ਹੁੰਦਾ ਹੈ। ਤਾਂ ਉਹ ਜਿਹੜੀ ਕਮੇਟੀ ਦੀ ਰਿਪੋਰਟ ਹੈ 1999 ਦੇ ਵਿੱਚ ਸਾਹਮਣੇ ਆਉਂਦੀ ਹੈ। 1999 ਦੇ ਵਿੱਚ ਜਿਹੜੀ ਕਮੇਟੀ ਦੀ ਰਿਪੋਰਟ ਸਾਹਮਣੇ ਆਉਂਦੀ ਹੈ ਬੀਪੀ ਤਿਵਾੜੀ ਦੀ, ਉਹਦੇ ਵਿੱਚ ਬੀਪੀ ਤਿਵਾੜੀ ਜਿਹੜੀ ਰਿਪੋਰਟ ਦਿੰਦਾ ਸਰਕਾਰ ਨੂੰ, ਇਹ ਗੱਲ ਕਹਿੰਦਾ ਕਿ ਇਹਦੇ ਵਿੱਚ ਜਿਹੜਾ ਉਸ ਸਮੇਂ ਦਾ SHO ਹੈ ਗੁਰਮੀਤ, ਉਹ ਤੇ ਪਰਚਾ ਕਰਨਾ ਬਣਦਾ 302 ਦਾ, ਤੇ ਨਾਲ 28 ਬੰਦਿਆਂ ਤੇ ਹੋਰ ਉਹਨਾਂ ਦੀ ਪੜਤਾਲ ਕਰਕੇ ਜਿਹੜੀ ਜਿਹੜੀ ਵੀ ਉਹਨਾਂ ਦੀ ਭੂਮਿਕਾ ਹੈਗੀ ਹੈ ਉਹਦੇ ਹਿਸਾਬ ਦੇ ਨਾਲ ਉਹਨਾਂ ਤੇ ਕਾਰਵਾਈ ਕਰਨੀ ਬਣਦੀ ਹੈ। ਇਹ ਉਸ ਸਮੇਂ ਬੀਪੀ ਤਿਵਾੜੀ ਦੀ ਰਿਪੋਰਟ ਕਹਿੰਦੀ ਹੈ। ਹਾਲਾਂਕਿ ਪੂਰੇ ਤੌਰ ਤੇ ਤਾਂ ਰਿਪੋਰਟ ਉਹ ਸਹੀ ਨਹੀਂ ਆਪਾਂ ਮੰਨ ਸਕਦੇ, ਕਿਉਂਕਿ ਉਹਨੇ ਬਹੁਤ ਗੱਲਾਂ ਬੀਪੀ ਤਿਵਾੜੀ ਨੇ ਵੀ ਲੁਕੋ ਲਈਆਂ, ਸਵਰਨ ਘੋਟਣੇ ਵਰਗੇ ਲੁਕੋ ਲਏ, ਸੋਢੀ ਵਰਗੇ ਲੁਕੋ ਲਏ, ਜੋ ਤਸ਼ੱਦਦ ਹੋਇਆ ਸਾਰੀਆਂ ਗੱਲਾਂ ਲੁਕੋ ਲਈਆਂ। ਪਰ ਇੰਨੀ ਕੁ ਗੱਲ ਜ਼ਰੂਰ ਉਹ ਆਪਣੀ ਰਿਪੋਰਟ ਦੇ ਵਿੱਚ ਦੱਸ ਦਿੰਦਾ ਸਰਕਾਰ ਨੂੰ ਕਿ ਅਸਲ ਆਹ ਬੰਦੇ ਦੋਸ਼ੀ ਨੇ, SHO ਦੇ 28 ਬੰਦੇ ਹੋਰ, ਇਹਨਾਂ ਦੀ ਪੜਤਾਲ ਕਰਕੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਇਸ ਗੱਲ ਦੇ ਉੱਤੇ ਜਦੋਂ ਰਿਪੋਰਟ ਬਾਦਲ ਕੋਲੇ ਆਉਂਦੀ ਹੈ ਤਾਂ ਇਸ ਗੱਲ ਦੇ ਉੱਤੇ ਬਾਦਲ ਬੀਪੀ ਤਿਵਾੜੀ ਨੂੰ ਝਾੜਾਂ ਵੀ ਪਾਉਂਦਾ ਹੈ, ਉਹਦੀ ਬੇਇੱਜ਼ਤੀ ਵੀ ਕਰਦਾ ਵੀ ਤੂੰ ਕਿਹੜੀ ਰਿਪੋਰਟ ਦੇ ਰਿਹਾ। ਤੇ ਤੁਹਾਨੂੰ ਹੋਰ ਦੱਸਦਾ, ਉਸੇ ਬੀਪੀ ਤਿਵਾੜੀ ਦੇ ਘਰੇ ਇੱਕ ਜਿਹੜੀ ਕੰਮ ਕਰਨ ਵਾਲੀ ਬੀਬੀ ਸੀ, ਔਰਤ ਸੀਗੀ, ਉਹਦੇ ਵੱਲੋਂ ਜਿਹਨੇ 2 ਦਿਨ ਕੰਮ ਕੀਤਾ, ਬੀਪੀ ਤਿਵਾੜੀ ADGP ਦੇ ਘਰੇ ਜਿਹਨੇ 2 ਦਿਨ ਕੰਮ ਕੀਤਾ, ਸਿਰਫ 2 ਦਿਨ ਕੰਮ, ਤੇ ਤੀਜੇ ਦਿਨ ਉਹ ਆ ਕੇ ਦਰਖਾਸਤ ਦਿੰਦੀ ਹੈ ਪੁਲਿਸ ਕੋਲੇ ਕਿ ਬੀਪੀ ਤਿਵਾੜੀ ਨੇ ਮੇਰੇ ਨਾਲ ਛੇੜਛਾੜ ਕੀਤੀ ਹੈ, ਮੇਰਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਾਰਨ ਕੀ ਸੀ? ਇਹ ਬਾਦਲ ਨਹੀਂ ਚਾਹੁੰਦਾ ਕਿ ਘੋਟਣੇ ਵਰਗੇ ਫਸਣ, ਸੈਣੀ ਵਰਗੇ ਫਸਣ, ਕਿਉਂਕਿ ਇਹਦੇ ਚਹੇਤੇ ਸੀ। ਇਹਨੇ ਉਹਨਾਂ ਦੇ ਸਟਾਰ ਵੀ ਲਾਏ, ਫੀਤੀਆਂ ਵੀ ਲਾਈਆਂ, ਅਹੁਦੇ ਵੀ ਦਿੱਤੇ, SSP ਵੀ ਲਾਏ ਜ਼ਿਲ੍ਹਿਆਂ ਦੇ, DIG IG ਵੀ ਲਾਏ, ਇਜ਼ਹਾਰ ਆਲਮ ਵਰਗਿਆਂ ਨੂੰ ਟਿਕਟਾਂ ਦੇ ਕੇ ਵੀ ਨਵਾਜਿਆ, ਸੈਣੀ ਵਰਗਿਆਂ ਨੂੰ DGP ਵੀ ਲਾਇਆ। ਇਹ ਨਹੀਂ ਚਾਹੁੰਦਾ ਕਿ ਮੇਰੇ ਘੋਟਣੇ ਵਰਗੇ ਤੇ ਮੇਰੇ ਆ ਸੈਣੀ ਵਰਗੇ ਫਸ ਜਾਣ। ਇਸੇ ਕਰਕੇ ਬੀਪੀ ਤਿਵਾੜੀ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਉੱਤੇ ਉਸ ਔਰਤ ਵੱਲੋਂ, ਉਸ ਬੀਬੀ ਵੱਲੋਂ ਜਿਹੜਾ ਛੇੜਛਾੜ ਦਾ ਪਰਚਾ ਕੀਤਾ ਗਿਆ। ਇਹ ਬਾਦਲ ਦਾ, ਇਹ ਫਕਰੇ ਕੌਮ ਜਿਹਨੂੰ ਤੁਸੀਂ ਕਹਿੰਦੇ ਆ, ਉਹ ਗਦਾਰੇ ਕੌਮ ਦਾ ਇਹ ਕਾਰਨਾਮਾ। ਅੱਗੇ ਆ ਜਾਓ। ਉਸ ਤੋਂ ਬਾਅਦ ਕੀ ਹੁੰਦਾ? ਬਾਦਲ ਨੂੰ ਲੱਗਿਆ ਕਿ ਇਹ ਰਿਪੋਰਟ ਜੇ ਸਾਹਮਣੇ ਆ ਗਈ ਤੇ ਇਸ ਰਿਪੋਰਟ ਨੂੰ ਆਧਾਰ ਬਣਾ ਕੇ ਹਾਈ ਕੋਰਟ ਕੋਈ ਜਾ ਸਕਦਾ, ਸੁਪਰੀਮ ਕੋਰਟ ਕੋਈ ਜਾ ਸਕਦਾ, ਮੇਰੇ ਚਹੇਤੇ ਅਫਸਰ ਫਿਰ ਫਸਣਗੇ।
ਉਹਨਾਂ ਨੂੰ ਬਚਾਉਣ ਦੀ ਖਾਤਰ ਬਾਦਲ ਫੇਰ ਇੱਕ ਦੋ ਮੈਂਬਰੀ ਟੀਮ ਕਮਿਸ਼ਨ ਇੱਕ ਹੋਰ ਬਣਾਉਂਦਾ ਹੈ, ਜਿਹਦੇ ਵਿੱਚ ਇੱਕ ਪੁਲਿਸ ਦਾ ਆਲਾ ਅਧਿਕਾਰੀ ਹੁੰਦਾ ਤੇ ਇੱਕ ਜਿਹੜਾ ਸਰਕਾਰ ਦਾ ਪ੍ਰਿੰਸੀਪਲ ਸੈਕਟਰੀ ਹੁੰਦਾ। ਇਹ ਦੋਨੇ ਬੰਦਿਆਂ ਦੀ ਇੱਕ ਟੀਮ ਬਣਦੀ ਹੈ ਤੇ ਉਹ ਜਿਹੜੀ ਰਿਪੋਰਟ ਦਿੰਦੀ ਹੈ 2000 ਦੇ ਵਿੱਚ ਆ ਕੇ, ਉਹ ਰਿਪੋਰਟ ਦੇ ਵਿੱਚ ਸਾਰਿਆਂ ਨੂੰ ਪਾਕ ਸਾਫ਼ ਬਰੀ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਸ ਰਿਪੋਰਟ ਦੇ ਵਿੱਚ ਭਗੌੜਾ ਐਲਾਨ ਦਿੱਤਾ ਜਾਂਦਾ ਹੈ। ਇਹ ਕਹਾਣੀ ਆ। ਅੱਗੇ ਆ ਜਾਓ, ਇੱਥੇ ਨਹੀਂ ਗੱਲ ਖੜਦੀ। 2014 ਦੇ ਵਿੱਚ ਜਦੋਂ ਘੋਟਣੇ ਦੀ ਮੌਤ ਹੁੰਦੀ ਹੈ ਤਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਬਾਅ ਪਾਉਂਦੀ ਹੈ ਵੀ ਜਿਹੜੀ ਭੋਗ ਦੀ ਰਸਮ ਹੈ ਘੋਟਣੇ ਦੀ, ਉਹ ਤੂੰ ਨਿਭਾਉਣੀ ਹੈ, ਉੱਥੇ ਕੀਰਤਨ ਤੂੰ ਕਰਨਾ ਹੈ, ਉੱਥੇ ਅਰਦਾਸ, ਅੰਤਮ ਅਰਦਾਸ ਉਹਦੀ ਤੂੰ ਕਰਨੀ ਹੈ। ਤਾਂ ਉਹਨੂੰ ਇਹ ਕਿਹਾ ਜਾਂਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਭਾਈ ਸਾਨੂੰ ਉੱਤੋਂ ਦਬਾਅ ਹੈ, ਸਰਕਾਰ ਦਾ ਦਬਾਅ ਹੈ, ਘੋਟਣੇ ਦੀ ਅਰਦਾਸ ਤੂੰ ਕਰਨੀ ਹੈ। ਤੇ ਉਹ ਕਿੰਨਾ ਫਿਕਰ ਸੀ ਬਾਦਲ ਨੂੰ, ਜਿਉਂਦੇ ਜੀ ਦਾ ਫਿਕਰ ਰਿਹਾ ਹੀ ਰਿਹਾ ਉਹਨਾਂ ਬੰਦਿਆਂ ਦਾ, ਕੋਈ ਕਸਰ ਨਹੀਂ ਛੱਡੀ ਉਹਨਾਂ ਨੂੰ ਅਹੁਦਿਆਂ 'ਚ, ਮਾਣ ਸਨਮਾਨਾਂ 'ਚ, ਘਰ ਭਰਤੇ ਉਹਨਾਂ ਦੇ। ਮਰੇ ਹੋਏ ਦਾ ਵੀ ਬਾਦਲ ਨੂੰ ਫਿਕਰ ਸੀ ਕਿ ਘੋਟਣਾ ਮਰ ਗਿਆ, ਕਿਤੇ ਇਹ ਨਾ ਹੋਵੇ ਕਿ ਉਹ ਕੋਈ ਬੰਦਾ, ਕੋਈ ਗ੍ਰੰਥੀ ਸਿੰਘ, ਕੋਈ ਕੀਰਤਨੀਆ ਸਿੰਘ ਉਹਦੀ ਅਰਦਾਸ ਦੇ ਵਿੱਚ ਉਹਦੀ ਅਰਦਾਸ ਹੀ ਨਾ ਕਰੇ, ਕੋਈ ਕੀਰਤਨ ਹੀ ਨਾ ਕਰੇ। ਉਹਦੇ ਲਈ ਵੀ ਦਬਾਅ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਬਣਾਇਆ ਗਿਆ। ਉਹ ਬੈਠਾ ਭਾਈ ਬਲਦੇਵ ਸਿੰਘ ਵਡਾਲਾ ਜਿਉਂਦਾ ਹੀ, ਹੁਣ ਜਾ ਕੇ ਤੁਸੀਂ ਪੁੱਛ ਲਿਓ ਜਾ ਕੇ।